ਜੋ ਬਾਦਲ ਦਲ ਹੈ, ਉਹਨਾਂ ਦੇ ਕੁਝ ਆਗੂ ਬੜਾ ਰੌਲਾ ਪਾ ਰਹੇ ਨੇ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਸਾਜ਼ਿਸ਼ ਹੋ ਗਈ ਸਾਡੇ ਖਿਲਾਫ, ਪਤਾ ਨਹੀਂ ਕਿੰਨਾ ਕੁ ਇਹਨਾਂ ਨੇ ਗਲਤ ਕੰਮ ਕਰਤਾ। ਅਸਲ ਦੇ ਵਿੱਚ ਕੀ ਹੈ, ਉਹ ਬਹੁਤ ਘਬਰਾਏ ਹੋਏ ਨੇ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਹੁਣ ਕਿਵੇਂ ਕਰੀਏ, ਕਿਵੇਂ ਆਪਦਾ ਖਹਿੜਾ ਛੁਡਾਈਏ, ਕਿਉਂਕਿ ਇਹ ਬੜਾ ਸਪਸ਼ਟ ਹੈ ਕਿ ਉਹ 2 ਦਸੰਬਰ ਦੇ ਹੁਕਮਨਾਮੇ ਤੋਂ ਭੱਜੇ ਤੇ ਕੌਮ ਨੇ ਉਹਨਾਂ ਨੂੰ ਲਾਹਨਤਾਂ ਦਿੱਤੀਆਂ ਵੀ ਜਿਹੜੇ ਆਪਦੇ ਆਪ ਨੂੰ ਪੰਥ ਦੇ ਰਖਵਾਲੇ ਕਹਿੰਦੇ ਆ, ਉਹੀ ਜਿਹੜਾ ਭੱਜ ਗਏ। ਤੇ ਹੁਣ ਆਪਦੀ ਉਸ ਜਿਹੜਾ ਹੈ ਨਾ ਮਨ ਦੇ ਚੋਰ ਨੂੰ ਲੁਕਾਉਣ ਵਾਸਤੇ, ਆਪਦੇ ਆਪ ਨੂੰ ਸੱਚਾ ਕਰਨ ਵਾਸਤੇ ਉਹ ਰੋਜ਼ ਨਵੀਆਂ ਸਾਜ਼ਿਸ਼ਾਂ ਦੀਆਂ ਕਹਾਣੀਆਂ, ਕਦੇ ਤਾਂ ਕਹਿੰਦੇ ਵੀ ਸਾਜ਼ਿਸ਼ ਕੀਤੀ ਹੈ, ਕਦੇ ਕੋਈ ਹੋਰ, ਮਤਲਬ ਕੁਛ ਨਾ ਕੁਛ ਜਿਹੜਾ ਉਹਨਾਂ ਦੀ ਇਹ ਰਹਿੰਦੀ ਹੈ ਵੀ ਇਹਨਾਂ ਨੇ ਜੀ ਆਪਦਾ ਅੱਡ ਚੁੱਲ੍ਹਾ ਬਣਾ ਲਿਆ। ਸੋ ਇਹ ਨਵੀਂ ਚੀਜ਼ ਰੋਜ਼ ਕੱਢ ਕੇ ਆਉਂਦੇ। ਕੱਲ੍ਹ ਉਹਨਾਂ ਨੇ ਕਿਹਾ ਹੈਗਾ, ਚੰਦੂਮਾਜਰਾ ਸਾਹਿਬ ਦੀ ਜੋ ਸਪੀਚ ਹੋਈ ਸੀ ਉੱਥੇ ਆਪਣਾ ਲੌਂਗੋਵਾਲ ਸਾਹਿਬ ਦੀ ਬਰਸੀ ਤੇ, ਉਹਨੂੰ ਲੈ ਕੇ ਇਹਨਾਂ ਨੇ ਬੜਾ ਵੱਡਾ ਬਵਾਲ ਖੜ੍ਹਾ ਕੀਤਾ ਹੈ। ਪਹਿਲਾਂ ਤਾਂ ਉਸ ਇਕੱਠ ਤੋਂ ਦੇਖ ਕੇ ਘਬਰਾ ਗਏ। ਇਹਨਾਂ ਨੂੰ ਇਹ ਆਸ ਨਹੀਂ ਸੀ ਵੀ ਇੰਨੀ ਸੰਗਤ ਜੁੜੇਗੀ। ਸਾਡਾ ਜਿਹੜਾ ਇਕੱਠ ਸੀ, ਉਹ ਨਿਰੋਲ ਸਾਡੇ ਜ਼ਿਲ੍ਹੇ ਦਾ ਇਕੱਠ ਸੀ ਉੱਥੇ, ਤੇ ਇਹਨਾਂ ਨੇ ਸਾਰੇ ਪੰਜਾਬ ਚੋਂ, ਬਠਿੰਡੇ, ਮਾਨਸਾ, ਇੱਥੋਂ ਤੱਕ ਕਿ ਲੰਬੀ ਤੋਂ ਵੀ ਸੰਗਤ ਬੁਲਾਈ, ਫੇਰ ਵੀ ਇਕੱਠ ਜਿਹੜਾ ਅੱਧਾ ਰਿਹਾ ਇਹਨਾਂ ਦਾ। ਸੋ ਉਸ ਬੁਖਲਾਹਟ ਦੇ ਵਿੱਚ ਇਹ ਡਾਇਵਰਟ ਕਰਨਾ ਚਾਹੁੰਦੇ ਸੀ ਕਿ ਕਿਵੇਂ ਲੋਕਾਂ ਦਾ ਮਨ ਨੂੰ ਅਸੀਂ ਡਾਇਵਰਟ ਕਰੀਏ, ਤੇ ਇਹਨਾਂ ਨੇ ਇਹ ਗੱਲ ਜਿਹੜੀ ਹੈ ਆਪਦੀ ਘੜੀ ਹੈ। ਸੋ ਮੈਂ ਇਹ ਗੱਲ ਬੜਾ ਸਪਸ਼ਟ ਕਰਨਾ ਚਾਹੁੰਦਾ ਗਾ ਕਿ ਬਤੌਰ ਅਕਾਲ ਤਖਤ ਦੇ ਜਥੇਦਾਰ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਕਦੇ ਵੀ ਸਾਡੇ ਘਰ ਨਹੀਂ ਆਏ। ਇਹ ਬੜਾ ਮੈਂ ਸਪਸ਼ਟ ਤੌਰ ਤੇ ਕਹਿਣਾ ਗਾ ਵੀ ਕਦੇ ਐਜ਼ ਜਥੇਦਾਰ ਸਾਡੇ ਘਰ ਹੀ ਨਹੀਂ ਆਏ। ਦੂਜੀ ਗੱਲ, ਉਹ ਦੋ ਵਾਰੀ ਸਾਡੇ ਘਰ ਆਏ ਨੇ। ਪਹਿਲਾਂ ਤਾਂ ਢੀਂਡਸਾ ਸਾਹਿਬ ਦਾ ਪਤਾ ਲੈਣ ਆਏ ਸੀ ਉਹ 17 ਮਈ ਨੂੰ, 17 ਮਈ 2025 ਨੂੰ। ਢੀਂਡਸਾ ਸਾਹਿਬ ਉਦੋਂ ਸੀਰੀਅਸ ਸੀ ਤੇ ਉਦੋਂ ਉਹਨਾਂ ਦਾ ਪਤਾ ਲੈਣ ਆਏ। ਤੇ ਇਹ ਗੱਲ ਜ਼ਰੂਰ ਹੈ, ਢੀਂਡਸਾ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਗਿਆਨੀ ਜੀ, ਪੰਥ ਬੜੀ ਔਖੇ ਸਮੇਂ ਚੋਂ ਲੰਘ ਰਿਹਾ ਹੈ, ਅੱਜ ਤੁਹਾਡੇ ਵਰਗੀ ਸ਼ਖਸੀਅਤ ਦੀ ਲੋੜ ਹੈ, ਤੁਸੀਂ ਅੱਗੇ ਹੋ ਕੇ ਪੰਥ ਦੀ, ਕੌਮ ਦੀ ਅਗਵਾਈ ਕਰੋ। ਇਹ ਉਹਨਾਂ ਨੇ ਕਿਹਾ। ਪਰ ਦੂਜੀ ਗੱਲ, ਉਹ ਉਦੋਂ ਜਥੇਦਾਰ ਨਹੀਂ ਸੀ, ਉਦੋਂ ਉਹ ਸਿਰਫ ਇੰਡੀਵਿਜੂਅਲ ਤੌਰ ਤੇ ਆਪ ਆਏ। ਇਹ ਕਹਿੰਦੇ ਨਾ ਵੀ ਇਹਨਾਂ ਨੇ ਜੀ ਬੁਲਾਇਆ ਜਥੇਦਾਰ ਨੂੰ, ਜਥੇਦਾਰ ਸਾਹਿਬ ਨੂੰ।
ਇਹ ਤਾਂ ਆਪਦੀਆਂ ਕਮੀਆਂ ਲੁਕੋ ਰਹੇ, ਕਿਉਂਕਿ ਇਹਨਾਂ ਨੇ ਜਥੇਦਾਰਾਂ ਨੂੰ ਬੁਲਾ ਕੇ ਹੁਕਮ ਆਰਡਰ ਕੀਤੇ ਸੀ ਮਾਫੀ ਦੇਣ ਦੇ। ਹੁਣ ਇਹ ਉਹਦੇ ਨਾਲ ਕੰਪੇਅਰ ਕਰ ਰਹੇ ਨੇ। ਕਿਤੇ ਤਾਂ ਜਥੇਦਾਰ ਸਾਹਿਬ ਨੇ ਖੁਦ ਪਤਾ ਲੈਣ ਆਉਣਾ, ਕਿਤੇ ਤੁਸੀਂ ਬੁਲਾ ਕੇ ਉਹਨਾਂ ਤੋਂ ਹੁਕਮ ਜਾਰੀ ਕਰਾਓ। ਕਿੱਡਾ ਵੱਡਾ ਅੰਤਰ ਹੈ। ਕੋਈ ਜਥੇਦਾਰ ਕਿਸੇ ਦਾ ਵੀ, ਕਿਸੇ ਵੀ ਪੰਥਕ ਸ਼ਖਸੀਅਤ ਸੀ ਢੀਂਡਸਾ ਸਾਹਿਬ, ਉਹਨਾਂ ਨੂੰ ਹਾਲ ਚਾਲ ਦਾ ਪਤਾ ਲੈਣ ਜਾਣਾ ਕੋਈ ਮਾੜੀ ਗੱਲ ਹੈ? ਤੇ ਨਾਲੇ ਇਕੱਲੇ ਜਥੇਦਾਰ ਜੀ ਨਹੀਂ ਆਏ ਢੀਂਡਸਾ ਸਾਹਿਬ ਦਾ ਪਤਾ ਲੈਣ। 17 ਤਰੀਕ ਨੂੰ ਗਿਆਨੀ ਜੀ ਆਏ, 25 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਆਏ। ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਢੀਂਡਸਾ ਸਾਹਿਬ ਨੇ ਕਿਹਾ, ਸੁਖਬੀਰ ਸਿੰਘ ਬਾਦਲ, ਤੁਸੀਂ ਕੌਮ ਨੂੰ ਇਕੱਠਾ ਕਰ ਸਕਦੇ ਹੋ, ਥੋੜਾ ਜਿਹਾ ਤਿਆਗ ਦਿਖਾਓ, ਅਕਾਲੀ ਦਲ ਖੜਾ ਹੋ ਜਾਊਗਾ, ਵੀ ਅੱਜ ਲੋੜ ਹੈ ਪੰਥ ਨੂੰ ਸ਼੍ਰੋਮਣੀ ਅਕਾਲੀ ਦਲ ਦੀ। ਫਿਰ ਉਸ ਤੋਂ ਪਹਿਲਾਂ, ਗਿਆਨੀ ਜੀ ਤੋਂ ਕੁਝ ਦਿਨ ਪਹਿਲਾਂ ਜਿਹੜਾ ਆਪਣੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਪਤਾ ਲੈਣ ਆਏ ਢੀਂਡਸਾ ਸਾਹਿਬ ਦਾ। ਉਹਨਾਂ ਨੂੰ ਵੀ ਤੁਸੀਂ ਪਤਾ ਕਰ ਸਕਦੇ, ਉਹਨਾਂ ਨੂੰ ਵੀ ਇਹੀ ਕਿਹਾ ਕਿ ਧਾਮੀ ਸਾਹਿਬ, ਤੁਹਾਡੇ ਕੋਲ ਪੰਥ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਐਸਜੀਪੀਸੀ ਦੇ ਪ੍ਰਧਾਨ ਹੋ, ਤੁਸੀਂ ਕੌਮ ਦੇ ਆਗੂ ਹੋ, ਤੁਹਾਨੂੰ ਇੱਕ ਉਸਾਰੂ ਰੋਲ ਪਲੇ ਕਰਨਾ ਚਾਹੀਦਾ ਹੈ। ਤੁਸੀਂ ਕੌਮ ਨੂੰ ਇਕੱਠਾ ਕਰਨ ਦੇ ਵਿੱਚ ਇੱਕ ਚੰਗੀ ਅਗਵਾਈ ਤੁਸੀਂ ਕੌਮ ਨੂੰ ਦਿਓ। ਇਹ ਉਹਨਾਂ ਨੂੰ ਵੀ ਕਿਹਾ ਉਹਨਾਂ ਨੇ। ਸੋ ਇਸ ਲਈ ਇਹਨੂੰ ਇੱਕ ਸਾਜ਼ਿਸ਼ ਦਾ ਰੂਪ ਦੇਣਾ, ਇਹਨੂੰ ਇਹ ਕਹਿ ਦੇਣਾ ਵੀ ਜੀ ਇਹ ਤਾਂ ਇਹਨਾਂ ਨੇ ਸਾਡੇ 2 ਤਰੀਕ ਦਸੰਬਰ ਤੋਂ ਤੁਸੀਂ ਇਹ ਲਾ ਲਓ 6 ਮਹੀਨੇ ਬਾਅਦ ਦੀ ਗੱਲ ਹੈ, ਨੀਅਰਲੀ 6 ਮਹੀਨੇ ਬਾਅਦ, 17 ਮਈ। ਤੇ ਸਿੰਘ ਸਾਹਿਬ ਨੂੰ ਤਾਂ 10 ਫਰਵਰੀ ਨੂੰ ਹਟਾਤਾ ਸੀਗਾ, ਉਹਦੇ ਨਾਲ ਕਿਵੇਂ ਇਹ ਮੇਲ ਕਰ ਰਹੇ ਨੇ? ਮਤਲਬ ਤੁਸੀਂ ਹੈਰਾਨੀ ਦੀ ਗੱਲ ਦੇਖੋ ਵੀ ਕਹੀਆਂ ਜਿਹੀਆਂ ਗੱਲਾਂ ਕਰ ਰਹੇ ਨੇ। ਤੇ ਸਮਾਂ ਢੀਂਡਸਾ ਸਾਹਿਬ ਦੀ ਕੋਈ ਵੀ ਪੰਥਕ ਆਗੂ ਹੋਊ, ਉਹਨੂੰ ਹੋਊਗਾ, ਹੁੰਦਾ ਹੀ ਹੈ ਦਰਦ। ਤੇ ਉਹਨਾਂ ਨੇ, ਢੀਂਡਸਾ ਸਾਹਿਬ ਨੇ ਸਿਰਫ ਆਪਦਾ ਜਿਹੜਾ ਦਰਦ ਹੈ ਉਹਨਾਂ ਦਾ ਝਲਕਿਆ। ਤੇ ਨਾਲੇ ਫਿਰ ਜਿਹੜੀ ਚੋਣ ਡੈਲੀਗੇਟਸ ਦੀ ਜਿਹੜੀ ਹੋਈ ਹੈ ਪ੍ਰਧਾਨ ਸਾਹਿਬ ਦੀ, ਉਹ ਡੈਲੀਗੇਟਾਂ ਨੇ ਕੀਤੀ ਹੈ। ਉੱਥੇ ਬੜਾ ਤੁਹਾਨੂੰ ਸਾਰਾ ਪ੍ਰੋਸੈਸ ਲਾਈਵ ਹੋਇਆ। ਉੱਥੇ ਸਾਰਿਆਂ ਨੂੰ ਪੁੱਛਿਆ ਗਿਆ ਵੀ ਹੋਰ ਕੋਈ ਕੈਂਡੀਡੇਟ ਹੈ, ਹੋਰ ਕਿਸ ਦਾ ਨਾਂ ਦੇਣਾ ਚਾਹੁੰਦੇ ਹੋ, ਤਿੰਨ ਵਾਰੀ ਪੁੱਛਿਆ। ਤੇ ਮਤਲਬ ਬੜੀ ਪਾਰਦਰਸ਼ੀ ਢੰਗ ਦੇ ਨਾਲ ਪੂਰੀ ਦੁਨੀਆ ਨੇ ਦੇਖੀ ਹੈ ਚੋਣ ਹੁੰਦੇ ਹੋਏ। ਇਹ ਕਹਿੰਦੇ ਨੇ ਜੀ ਇਹ ਤਾਂ ਪਹਿਲਾਂ ਹੀ ਇਹਨਾਂ ਨੇ ਸਾਜ਼ਿਸ਼ ਰਚੀ ਸੀ। ਤੇ ਜਿਹੜੀ ਸਿੰਘ ਸਾਹਿਬ ਦੇ ਹਟਣ ਤੋਂ ਬਾਅਦ ਜਿਹੜੀ ਹੈ ਕਮੇਟੀ ਨੇ ਕੰਮ ਸ਼ੁਰੂ ਕੀਤਾ ਹੈਗਾ, ਸੋ ਸਾਜ਼ਿਸ਼ ਕਿੱਥੋਂ ਆ ਗਈ? ਕਮੇਟੀ ਨੇ ਤਾਂ ਕੰਮ ਆ ਕੇ ਜਾ ਕੇ ਮਾਰਚ ਦੇ ਵਿੱਚ ਸ਼ੁਰੂ ਕੀਤਾ ਹੈਗਾ। ਸਿੰਘ ਸਾਹਿਬ ਆਲਰੇਡੀ 10 ਤਰੀਕ ਨੂੰ ਹਟ ਗਏ ਸੀਗੇ। ਸੋ ਇਹ ਗੱਲਾਂ ਕੋਈ ਮੇਲ ਨਹੀਂ ਖਾਂਦੀਆਂ, ਉਹਨਾਂ ਕੋਲ ਕੋਈ ਜਵਾਬ ਨਹੀਂ, ਉਹ ਤਾਂ ਬਸ ਬੈਠ ਕੇ ਰੌਲਾ ਪਾਉਣ ਤੋਂ ਬਿਨਾਂ। ਇਹ ਸਾਰੀ ਇੱਕ ਉਹਨਾਂ ਦੀ ਘਬਰਾਹਟ ਦਾ ਹੈ। ਇੱਕ ਤੀਜੀ ਗੱਲ ਉਹਨਾਂ ਨੇ ਮੇਰੇ ਪ੍ਰਤੀ ਵੀ ਗੱਲ ਕਹੀ ਹੈ ਵੀ ਸਿੰਘ ਸਾਹਿਬ ਨੇ ਪਰਮਿੰਦਰ ਸਿੰਘ ਢੀਂਡਸਾ ਨੂੰ ਸਜ਼ਾ ਨਹੀਂ ਲਾਈ, ਇਹ ਡੇਰੇ ਗਏ ਸੀ, ਇਹ ਉਹਨਾਂ ਨੇ ਕਿਹਾ। ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਡੇਰੇ 25 ਬੰਦਿਆਂ ਨੂੰ ਸਜ਼ਾ ਅਸੀਂ 2017 ਚ ਭੁਗਤ ਚੁੱਕੇ ਹਾਂ, ਅਸੀਂ ਆਪ ਪੇਸ਼ ਹੋਏ ਸੀ।
ਸਾਨੂੰ ਸਜ਼ਾ ਲੱਗੀ ਸੀ, ਉਸ ਤੋਂ ਬਾਅਦ ਸਾਨੂੰ ਮਾਫੀ ਦਿੱਤੀ, ਅਸੀਂ ਸਜ਼ਾ ਭੁਗਤੀ ਤੇ ਮਾਫੀ ਦਿੱਤੀ ਹੈ। ਅਸੀਂ ਕੋਈ ਇਹਨਾਂ ਵਾਂਗੂ ਨਹੀਂ ਵੀ 8 ਸਾਲ ਝੂਠ ਬੋਲੀ ਗਏ, ਅਸੀਂ ਤਾਂ ਕੁਝ ਕੀਤਾ ਹੀ ਨਹੀਂ, ਅਸੀਂ ਤਾਂ ਕੁਝ ਕੀਤਾ ਨਹੀਂ, ਫਿਰ ਅਕਾਲ ਤਖਤ ਸਾਹਮਣੇ ਜਾ ਕੇ, ਸਾਹਿਬ ਦੇ ਸਾਹਮਣੇ ਜਾ ਕੇ ਉੱਥੇ ਮੰਨ ਗਏ। ਅਸੀਂ ਤਾਂ 6 ਮਹੀਨੇ ਬਾਅਦ ਹੀ ਉੱਥੇ ਜਾ ਕੇ ਪੇਸ਼ ਹੋ ਕੇ ਗਲਤੀ ਮੰਨ ਲਈ ਸੀ। ਸੋ ਇਹ ਗੱਲਾਂ ਬੜੀਆਂ ਇਹਨਾਂ ਕੋਲ ਉਸਾਰੂ ਗੱਲ ਤਾਂ ਕੋਈ ਹੈ ਨਹੀਂ। ਕੋਈ ਪੰਥਕ ਮੁੱਦਾ, ਕੋਈ ਪੰਥ ਦੀ ਗੱਲ ਕਰੋ ਤੁਸੀਂ, ਕੋਈ ਸਮੱਸਿਆਵਾਂ ਪੰਜਾਬ ਦੀਆਂ ਨੇ, ਉਹਨਾਂ ਬਾਰੇ ਬਹਿਸ ਕਰੋ ਸਾਡੇ ਨਾਲ। ਜਿਸ ਤਰ੍ਹਾਂ ਜੋ ਕੌਮ ਦਾ ਜਿਹੜਾ ਹੈ ਅਕਾਲੀ ਦਲ ਦਾ ਬੇੜਾ ਗਰਕ ਕੀਤਾ, ਉਹਦੇ ਤੇ ਸਾਡੇ ਨਾਲ ਜਦ ਮਰਜ਼ੀ ਬਹਿਸ ਕਰ ਲਓ, ਅਸੀਂ ਤਿਆਰ ਹਾਂ। ਅਸੀਂ ਕੋਈ ਇੱਕ ਹੋਰ ਹੈ, ਅਸੀਂ ਕੋਈ ਅਕਾਲੀ ਦਲ ਦੇ ਜੇ ਸਭ ਤੋਂ ਵੱਧ ਸ਼ੁਭ ਚਿੰਤਕ ਅਸੀਂ ਹਾਂ। ਇਹ ਤਾਂ ਸਾਨੂੰ ਤਾਂ ਦੋ ਵਾਰ ਇਹਨਾਂ ਨੇ ਪਾਰਟੀ ਚੋਂ ਕੱਢਿਆ ਹੈਗਾ। ਇੰਨੀ ਗੱਲ ਨਹੀਂ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਇਹ। ਅਸੀਂ ਕੋਈ ਗੱਲ ਕਰਦੇ ਸੀ, ਸਾਨੂੰ ਨੋਟਿਸ ਕੱਢਤਾ ਦੋਨੋਂ ਵਾਰ। ਅਸੀਂ ਇੱਕ ਵਾਰ ਵੀ ਪਾਰਟੀ ਨਹੀਂ ਛੱਡੀ। ਆ ਜਿਹੜੇ ਲੋਕ ਕਹਿੰਦੇ ਨਾ ਵੀ ਦੇਖੋ ਪਾਰਟੀ ਨੂੰ ਮੌਕੇ ਤੇ ਐਂ ਕਰਕੇ, ਦੋਨੋਂ ਵਾਰ ਸਾਨੂੰ ਪਾਰਟੀ ਚੋਂ ਕੱਢਿਆ ਗਿਆ। ਤੇ ਇਹ ਅੱਜ ਬੜੇ ਆਪਦੇ ਆਪ ਨੂੰ ਉਹ ਕਹਾਉਂਦੇ। ਇਸ ਲਈ ਇਹ ਜਿਹੜਾ ਗਲਤ ਤੁਸੀਂ ਲੋਕਾਂ ਦੇ ਵਿੱਚ ਗੁੰਮਰਾਹ ਕਰਨਾ, ਨਹੀਂ ਚੱਲਣਾ। ਲੋਕ ਜਾਣ ਚੁੱਕੇ ਆ, ਲੋਕਾਂ ਨੂੰ ਪਤਾ ਹੈ। ਤੇ ਇਹਨਾਂ ਨੇ ਘਬਰਾਹਟ 'ਚ ਇਹ ਪਹਿਲਾਂ ਕੀ ਕਸਰ ਇਹਨਾਂ ਛੱਡੀ? ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ, ਫਿਰ ਕਿਹਾ ਜੀ ਇਹਨਾਂ ਦੀ ਸਾਜ਼ਿਸ਼ ਸੀ, ਫਿਰ ਜਿਹੜਾ ਹੈ ਕੋਈ ਨਵੀਂ ਗੱਲ ਇਹ ਕੱਢਦੇ ਨੇ ਹਰ ਰੋਜ਼। ਕਦੇ ਕਹਿੰਦੇ ਜੀ ਇਹਨਾਂ ਨੇ ਅੱਡ ਚੁੱਲ੍ਹਾ ਬਾਲ ਲਿਆ। ਸਭ ਨੂੰ ਪਤਾ ਹੈਗਾ ਲੋਕਾਂ ਨੂੰ, ਕੋਈ ਲੋਕ ਭੁੱਲੇ ਹੋਏ ਨੇ? ਸੋ ਇਸ ਲਈ ਮੈਂ ਬੇਨਤੀ ਕਰਦਾਗਾ ਕਿ ਇਹ ਜਿਹੜੇ ਅੱਜ ਲੋਕਾਂ ਵੱਲੋਂ ਨਕਾਰੇ ਹੋਏ ਲੋਕ ਨੇ, ਇਹਨਾਂ ਨੂੰ ਜਿਹੜਾ ਹੈ ਨਾ ਤਾਂ ਕੌਮ ਨੇ ਪ੍ਰਵਾਨ ਕਰਨਾ, ਨਾ ਹੀ ਜਿਹੜਾ ਹੈ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਤੋਂ ਸਾਰਿਆਂ ਨੂੰ ਸਾਵਧਾਨ ਤੇ ਬਚ ਕੇ ਰਹਿਣ ਦੀ ਲੋੜ ਹੈ। ਇਹ ਮੈਂ ਜਿਹੜੇ ਬੇਨਤੀ ਕਰਦਾ।
ਤੁਹਾਡੇ ਘਰੇ ਕੋਈ ਮੀਟਿੰਗ ਹੋਈ ਸੀ ਇਹੋ ਜਿਹੀ ਬਾਅਦ ਦੇ ਵਿੱਚ ਜਾਂ ਗਿਆਨੀ ਜੀ ਦੇ ਆਉਣ ਤੋਂ ਬਾਅਦ?
ਚੰਦੂਮਾਜਰਾ ਸਾਹਿਬ, ਕਿਹੜੀ ਮੀਟਿੰਗ ਦਾ ਹਵਾਲਾ
ਕਿਹੜੀ ਮੀਟਿੰਗ ਦਾ ਹਵਾਲਾ ਦੇ ਰਹੇ ਹੋ? ਕਿਹੜੀ ਮੀਟਿੰਗ ਸੀ?
ਕਿਹੜੀ ਮੀਟਿੰਗ ਦਾ ਹਵਾਲਾ? ਢੀਂਡਸਾ ਸਾਹਿਬ ਜਦ ਪਤਾ ਲੈਣ ਆਏ ਹੋਣੇ, ਉਹੀ ਮੀਟਿੰਗ ਦੀ ਗੱਲ ਕਰਦੇ ਹੋਣੇ ਉਹ।
ਜ਼ਿਕਰ ਕਰ ਰਹੇ ਆ।
ਢੀਂਡਸਾ ਸਾਹਿਬ ਦਾ ਪਤਾ ਲੈਣ ਗਿਆਨੀ ਜੀ ਆਏ, ਉੱਥੇ ਗੱਲ ਹੋਈ, ਚਰਚਾ ਹੋਈ, ਢੀਂਡਸਾ ਸਾਹਿਬ ਨੇ ਕਿਹਾ ਵੀ ਤੁਸੀਂ ਅਗਵਾਈ ਸਾਂਭੋ।
ਪਰ ਉਹਨਾਂ ਨੇ ਸੁਧਾਰ ਲਹਿਰ ਦੀ ਮੀਟਿੰਗ
ਦੇ ਆਗੂ ਸੀ ਉੱਥੇ ਸਾਰੇ ਮੌਜੂਦ ਸੀ, ਉਹ ਕਹਿੰਦੇ ਬੀਬੀ ਜਗੀਰ ਕੌਰ ਹੋਣੀ।
ਨਹੀਂ, ਸਾਡੇ ਘਰ ਕੋਈ ਮੀਟਿੰਗ ਨਹੀਂ ਹੋਈ ਗਿਆਨੀ ਜੀ ਦੀ, ਜੀ ਸੁਧਾਰ ਲਹਿਰ ਦੇ ਜਿਹੜੇ ਆਗੂ ਹੋਏ ਹੋਣ।
ਉਹਨਾਂ ਨੇ ਤਾਂ ਇਹ ਕਿਹਾ ਜੀ, ਮਨਪ੍ਰੀਤ ਇਆਲੀ ਸੀਗੇ ਜਿਨ੍ਹਾਂ ਨੇ ਸੁਧਾਰ ਲਹਿਰ
ਠੀਕ ਹੈ। ਮਨਪ੍ਰੀਤ ਇਆਲੀ ਮੀਟਿੰਗ 'ਚ ਕਿਸੇ 'ਚ ਨਹੀਂ ਸੀਗੇ। ਮਨਪ੍ਰੀਤ ਇਆਲੀ
ਜਲੰਧਰ ਸੀ ਉਹ ਮੀਟਿੰਗ ਜੀ।
ਜਿਹੜੀ ਜਲੰਧਰ ਵਾਲੀ ਮੀਟਿੰਗ ਦੇਖੋ, ਮਨਪ੍ਰੀਤ ਇਆਲੀ ਸਾਡੀ ਕਿਸੇ ਵੀ ਜਿਹੜੀ ਇਹ ਗਿਆਨੀ, ਇਹ ਕਹਿੰਦੇ ਨਾ ਗਿਆਨੀ ਹਰਪ੍ਰੀਤ ਨਾਲ ਉਸ ਕਿਸੇ ਜਿਹੜਾ ਮੀਟਿੰਗ 'ਚ, ਇਹਦਾ ਮਤਲਬ ਹੈ ਨਾ, ਚੰਦੂਮਾਜਰਾ ਸਾਹਿਬ ਦੀ ਗੱਲ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਪੇਸ਼ ਕਰਤਾ ਵੀ ਜੋ ਉੱਥੇ ਐ ਘਟਨਾ ਹੋਈ।
ਲੁਧਿਆਣੇ ਦਾ ਜ਼ਿਕਰ ਕੀਤਾ।
ਜਿਹੜੀ ਤੁਹਾਨੂੰ ਘਟਨਾ ਹੋਈ, ਉਹ ਤੁਹਾਨੂੰ ਮੈਂ ਦੱਸਤੀ। ਤੇ ਗਿਆਨੀ ਜੀ ਦੀ ਐਜ਼ ਜਥੇਦਾਰ ਜਿਹੜਾ ਹੈ, ਅਸੀਂ ਗਿਆਨੀ ਜੀ ਨੂੰ ਦਮਦਮਾ ਸਾਹਿਬ ਜਾ ਕੇ ਪਬਲਿਕਲੀ ਜਦੋਂ ਉਹਨਾਂ ਦੇ ਖਿਲਾਫ ਕਿਰਦਾਰ ਕੁਸ਼ੀ ਕੀਤੀ, ਅਸੀਂ ਜਾ ਕੇ ਮਿਲ ਕੇ ਆਏ ਹਾਂ। ਸਾਰੇ ਲੀਡਰ ਗਏ ਸੀ ਉਦੋਂ, ਪਬਲਿਕਲੀ ਗਏ ਸੀਗੇ, ਪਬਲਿਕਲੀ ਗਏ ਸੀ ਉੱਥੇ, ਅਸੀਂ ਸਟੇਟਮੈਂਟ ਵੀ ਦੇ ਕੇ ਆਏ ਹਾਂ।
ਮਤਲਬ ਸੁਧਾਰ ਲਹਿਰ ਜਿਹੜੀ ਭੰਗ 10 ਦਸੰਬਰ ਨੂੰ ਹੋ ਜਾਂਦੀ ਹੈ।
2 ਦਸੰਬਰ ਨੂੰ।
2 ਦਸੰਬਰ, 2 ਦਸੰਬਰ ਦਾ ਹੁਕਮਨਾਮਾ ਤੋਂ ਬਾਅਦ 10 ਦਸੰਬਰ,
ਹਾਂ, 10 ਨੂੰ।
ਬਾਅਦ ਚ ਗਏ ਸੀਗੇ।
8 ਜਾਂ 10 ਦਸੰਬਰ।
ਹਾਂ ਹਾਂ
ਫਿਰ ਉਸ ਤੋਂ ਬਾਅਦ ਸੁਧਾਰ ਲਹਿਰ ਤਾਂ ਰਹਿੰਦੀ ਨਹੀਂ।
ਨਹੀਂ।
ਫਿਰ ਉਹ ਜਿਹੜੀ ਮੀਟਿੰਗ ਦਾ ਜ਼ਿਕਰ ਆਉਂਦਾ, ਉਹ ਹੁੰਦਾ ਸੁਧਾਰ ਲਹਿਰ ਦੀ ਦਾ।
ਦੇਖੋ, ਸੁਧਾਰ ਲਹਿਰ ਦੇ ਆਗੂ, ਸੁਧਾਰ ਲਹਿਰ ਨਹੀਂ, ਸੁਧਾਰ ਲਹਿਰ ਦੇ ਆਗੂ। ਤੁਸੀਂ ਗੱਲ ਸਮਝੋ, ਸੁਧਾਰ ਲਹਿਰ ਤੇ ਸੁਧਾਰ ਲਹਿਰ ਦੇ ਆਗੂਆਂ ਦੀ ਫਰਕ ਹੈ। ਜਿਹੜੇ ਅਸੀਂ ਆਗੂ ਸੀਗੇ, ਕਿਉਂਕਿ ਇਹਨਾਂ ਨੇ ਹੁਕਮਨਾਮਾ ਮੰਨਿਆ ਨਹੀਂ। ਗੱਲ ਸਮਝੋ, ਅਸੀਂ ਤਾਂ ਭੰਗ ਕਰਤੀ, ਇਹਨਾਂ ਨੇ ਆਪਦੀ ਭਰਤੀ ਸ਼ੁਰੂ ਕਰਤੀ, ਸਾਰਾ ਕੁਝ ਕਰਤੀ। ਅਸੀਂ ਤਾਂ ਆਪਸ ਚ ਮੀਟਿੰਗ ਕਰ ਹੀ ਸਕਦੇ ਸੀ, ਜਦ ਇਹਨਾਂ ਨੇ ਮਤਲਬ ਉਹ ਉਲੰਘਣਾ ਹੀ ਸ਼ੁਰੂ ਕਰਤੀ। ਸੋ ਇਸ ਲਈ ਸੁਧਾਰ ਲਹਿਰ ਦੇ ਆਗੂਆਂ ਦੀ ਮੀਟਿੰਗ ਜਿਹੜਾ ਹੈ ਸਾਡੇ ਘਰੇ ਬਹੁਤ ਹੋਈਆਂ। ਸੁਧਾਰ ਲਹਿਰ ਦੇ ਆਗੂਆਂ ਦੀਆਂ ਬਹੁਤ ਮੀਟਿੰਗਾਂ ਹੋਈਆਂ, ਬਾਅਦ ਚ ਹੋਈਆਂ, ਪਰ ਉਹਨਾਂ ਸਾਡੇ ਘਰੇ ਕਿਸੇ ਮੀਟਿੰਗ 'ਚ ਗਿਆਨੀ ਜੀ ਹਾਜ਼ਰ ਨਹੀਂ ਸੀ।